ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਅੱਜ ਪਹੁੰਚੇ ਆਪਾਂ ਪਿੰਡ ਜੱਲਾ, ਜੋ ਕਿ ਸਰਹੰਦ ਤੋਂ ਭਾਦਸੋਂ ਰੋਡ ਤੇ ਪੈਂਦਾ ਇਹ ਜੱਲਾ ਪਿੰਡ, ਜਿੱਥੇ ਆਪਣਾ JAGDISH REAPER 2024 model ਤੁਸੀਂ ਮੇਰੇ ਬੈਕ ਸਾਈਡ ਦੇਖ ਸਕਦੇ ਹੋ ਚੱਲ ਰਿਹਾ। ਆਓ ਆਪਾਂ ਚੱਲਦੇ ਹਾਂ ਰੀਪਰ ਕੋਲ ਤੁਹਾਨੂੰ।
ਹਾਂਜੀ, ਵੀਡੀਓ ਨੂੰ end ਤੱਕ ਜ਼ਰੂਰ ਵੇਖਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤੇ ਨਾਲ ਹੀ ਆਪਣੇ YouTube channel ਨੂੰ ਸਬਸਕ੍ਰਾਈਬ ਤੇ ਘੰਟੀ ਵਾਲਾ ਬਟਨ ਵੀ ਜ਼ਰੂਰ ਦਬਾ ਦਿਓ, ਤਾਂ ਕਿ ਆਉਣ ਵਾਲੀ ਆਪਣੀ ਹਰ ਇੱਕ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੁਸੀਂ ਵੇਖ ਸਕਦੇ ਹੋ ਸਾਹਮਣੇ ਕਿਸਾਨ ਭਰਾਵਾਂ ਨੇ ਧੂੜਾਂ ਪੱਟੀਆਂ ਪਈਆਂ ਨੇ, end ਗੱਲਬਾਤ ਹੋਈ ਵੀ ਆ। ਸੋਨਾਲੀਕਾ DI 60 tractor ਨੂੰ ਆਪਣਾ JAGDISH REAPER 2024 model ਚੱਲ ਰਿਹਾ। ਇਹ ਆਪਣਾ ਰੀਪਰ ਜੱਲੇ ਪਿੰਡ ਵਿੱਚ ਚੱਲਦਾ, ਜੋ ਕਿ ਸਰਹੰਦ ਤੋਂ ਭਾਦਸੋਂ ਰੋਡ ਤੇ ਇਹ ਪਿੰਡ ਪੈਂਦਾ ਜੱਲਾ। ਜੱਲੇ ਪਿੰਡ ਵਿੱਚ ਆਪਣਾ ਰੀਪਰ JAGDISH REAPER 2024 model ਚੱਲ ਰਿਹਾ। ਤੁਸੀਂ ਵੇਖ ਸਕਦੇ ਹੋ ਸਾਹਮਣੇ ਰੀਪਰ ਦੇ ਬੈਕ ਸਾਈਡ ਇੱਕ ਪੱਖੀ ਲੱਗੀ ਹੈ, ਜਿਸ ਨੂੰ ਥੈਲਾ ਲੱਗਿਆ ਤੁਸੀਂ ਵੇਖ ਸਕਦੇ ਹੋ। ਉਸ ਪੱਖੀ ਰਾਹੀਂ ਦਾਣੇ ਥੈਲੇ ਵਿੱਚ ਆਉਂਦੇ ਨੇ ਖੇਤਾਂ ਵਿੱਚੋਂ। ਇਹ ਦਾਣੇ ਉਦੋਂ ਹੀ ਆਉਂਦੇ ਨੇ ਜਦੋਂ ਦਾਣੇ ਖੇਤਾਂ ਵਿੱਚ ਹੋਣਗੇ, ਉਸ ਲੱਗੀ ਪੱਖੀ ਦੁਆਰਾ ਥੈਲੇ ਵਿੱਚ ਦਾਣੇ ਆਉਣਗੇ। ਤੁਸੀਂ ਵੇਖ ਸਕਦੇ ਹੋ ਟਰੈਕਟਰ ਦੇ ਰੀਪਰ ਦਾ ਤੋਰਾ, end ਗੱਲਬਾਤ ਹੋਈ ਵੀ ਹੈ। ਬਹੁਤ ਹੀ ਸ਼ਾਨਦਾਰ ਤਰੀਕੇ ਨਾਲ ਆਪਣਾ ਰੀਪਰ ਚਲਾ ਰਹੇ ਨੇ ਆਪਣੇ ਕਿਸਾਨ ਭਰਾ ਗੁਰਪ੍ਰੀਤ ਸਿੰਘ, ਸੋਨਾਲੀਕਾ DI 60 tractor ਨਾਲ। ਵੀਡੀਓ ਨੂੰ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਓ। ਤੇ ਤੁਸੀਂ ਵੇਖ ਸਕਦੇ ਹੋ ਚਾਰੇ ਪਾਸੇ ਧੂੜਾਂ ਠਾਲੀਆਂ ਹੋਈਆਂ ਨੇ ਕਿਸਾਨ ਭਰਾਵਾਂ ਨੇ। JAGDISH REAPER 2024 model ਤੁਸੀਂ ਵੇਖ ਸਕਦੇ ਹੋ, ਜਿਸ ਨੂੰ ਆਪਣੇ ਕਿਸਾਨ ਭਰਾ ਗੁਰਪ੍ਰੀਤ ਸਿੰਘ ਚਲਾ ਰਹੇ ਨੇ। JAGDISH REAPER ਖਰੀਦਣ ਲਈ ਤੁਸੀਂ ਡਿਸਕ੍ਰਿਪਸ਼ਨ ਵਿੱਚ ਦਿੱਤੇ ਗਏ ਨੰਬਰਾਂ ਤੇ ਕਾਲ ਕਰਕੇ JAGDISH REAPER ਬਾਰੇ ਪੂਰੀ ਜਾਣਕਾਰੀ ਲੈ ਸਕਦੇ ਹੋ। ਡਿਸਕ੍ਰਿਪਸ਼ਨ ਵਿੱਚ ਆਪਣੇ ਨੰਬਰ ਦਿੱਤੇ ਨੇ, ਉਹਨਾਂ ਨੰਬਰਾਂ ਤੇ ਤੁਸੀਂ ਕਾਲ ਕਰਕੇ JAGDISH REAPER ਬਾਰੇ ਪੂਰੀ ਜਾਣਕਾਰੀ ਲੈ ਸਕਦੇ ਹੋ। ਤੁਸੀਂ ਵੇਖ ਸਕਦੇ ਹੋ ਟਰੈਕਟਰ ਦਾ ਤੋਰਾ ਤੇ ਰੀਪਰ ਦਾ। ਰੀਪਰ ਦਮਾਦਮ ਮਾਲ ਅੰਦਰ ਨੂੰ ਖਿੱਚੀ ਜਾਂਦਾ ਤੇ ਅੱਗੇ ਨੂੰ ਟਰੈਕਟਰ ਨੱਠੀ ਜਾਂਦਾ। ਕਹਿੰਦੇ ਦੁਨੀਆ ਤੇ ਐਸਾ ਕੋਈ ਕੰਮ ਨਹੀਂ ਜੋ ਇਨਸਾਨ ਨਾ ਕਰ ਸਕੇ, ਬਸ ਉਹ ਇਨਸਾਨ ਉਸ ਕੰਮ ਨੂੰ ਕਰਨ ਵਾਲਾ ਤੇ ਮਿਹਨਤੀ ਹੋਵੇ ਤਾਂ ਵੱਡੇ ਤੋਂ ਵੱਡੇ ਕੰਮ ਨੂੰ ਵੀ ਆਪਾਂ ਆਸਾਨੀ ਨਾਲ ਕਰ ਸਕਦੇ ਹਾਂ। ਤੁਸੀਂ ਰੀਪਰ ਦੇ ਮੂਹਰੇ ਲੱਗਿਆ ਪੱਖਾ ਵੇਖ ਸਕਦੇ ਹੋ, ਜੋ ਕਿ ਰੀਪਰ ਤੋਂ ਉੱਠ ਰਹੇ ਗਰਦੇ ਨੂੰ ਟਰੈਕਟਰ ਤੱਕ ਪਹੁੰਚਣ ਤੋਂ ਰੋਕਦਾ ਇਹ ਪੱਖਾ, ਜਿਸ ਨਾਲ ਟਰੈਕਟਰ ਚਲਾਉਣਾ ਕਾਫੀ ਆਸਾਨ ਹੋ ਜਾਂਦਾ। ਰੀਪਰ ਦੀ ਗੂੰਜ ਪੈਂਦੀ ਤੁਸੀਂ ਸੁਣ ਸਕਦੇ ਹੋ। ਚਾਰੇ ਪਾਸੇ ਤੂੜੀਆਂ ਤਕਰੀਬਨ ਬਣ ਚੁੱਕੀਆਂ ਨੇ। ਇਹਨਾਂ ਕਿਸਾਨ ਭਰਾਵਾਂ ਦੀ ਆਪਣੀ ਬਣਾਉਣ ਤੋਂ ਰਹਿੰਦੀ ਤੂੜੀ। ਹੁਣ ਤੁਸੀਂ ਵੇਖ ਸਕਦੇ ਹੋ ਇਹ ਆਪਣੇ ਤੂੜੀ ਬਣਾ ਰਹੇ ਨੇ। 100 ਕਿੱਲਿਆਂ ਦੇ ਟੱਕ ਵਿੱਚ ਆਪਣਾ ਇਹ ਰੀਪਰ ਚੱਲ ਰਿਹਾ, JAGDISH REAPER 2024 model. ਦੱਬ ਕੇ ਸ਼ੇਅਰ ਕਰ ਦਿਓ ਤੇ ਨਾਲ ਹੀ ਆਪਣੇ Facebook page ਤੇ Instagram ਉੱਤੇ JAGDISH REAPER ਨੂੰ ਫੋਲੋ ਜ਼ਰੂਰ ਕਰ ਲਿਓ, ਤਾਂ ਕਿ ਆਉਣ ਵਾਲੀ ਆਪਣੀ ਹਰ ਇੱਕ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ।
end ਗੱਲਬਾਤ ਹੋਏ ਨੇ, ਰੰਗ ਮਿਹਨਤਾਂ ਦੇ ਬੰਨੇ ਪਏ ਨੇ। JAGDISH REAPER, JAGDISH REAPER ਚਾਰੇ ਪਾਸੇ ਹੋਈ ਪਈ ਹੈ। ਇਹ ਲੰਬੇ ਟੱਕ ਵਿੱਚ ਆਪਣਾ ਰੀਪਰ ਚੱਲ ਰਿਹਾ, ਤੁਸੀਂ ਵੇਖ ਸਕਦੇ ਹੋ ਦੂਰ ਦੂਰ ਤੱਕ। ਤੂੜੀ ਬਣਨ ਤੋਂ ਹਲੇ ਪਈ ਹੈ ਇਹਨਾਂ ਕਿਸਾਨ ਭਰਾਵਾਂ ਦੀ। 100 ਕਿੱਲਿਆਂ ਦੇ ਟੱਕ ਵਿੱਚ ਇਹ ਆਪਣਾ ਰੀਪਰ ਚੱਲ ਰਿਹਾ। ਵੀਡੀਓ ਨੂੰ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਓ। ਹੋਰ ਵੀ ਬਹੁਤ ਸਾਰੀਆਂ ਘੈਂਟ ਘੈਂਟ ਵੀਡੀਓ ਲੈ ਕੇ ਆ ਰਿਹਾ ਤੁਹਾਡੇ ਲਈ। ਆਪਣੀ ਹਰ ਇੱਕ ਵੀਡੀਓ ਨੂੰ ਦੇਖਣ ਲਈ ਤੁਸੀਂ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲ ਹੀ ਘੰਟੀ ਵਾਲਾ ਬਟਨ ਵੀ ਦਬਾ ਦਿਓ, ਤਾਂ ਕਿ ਆਉਣ ਵਾਲੀ ਆਪਣੀ ਹਰ ਇੱਕ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਮਿਲਦੇ ਹਾਂ ਜੀ ਅਗਲੀ ਵੀਡੀਓ ਵਿੱਚ, ਧੰਨਵਾਦ।